ਜਿਹੜੇ ਝੂਠ ਬੋਲਣ ਵਾਲੇ ਸੀ, ਗੁੰਮਰਾਹ ਕਰਨ ਵਾਲੇ ਸੀ, ਧੋਖਾ ਦੇਣ ਵਾਲੇ ਸੀ, ਧੋਖਾ ਦੇ ਕੇ ਵੋਟਾਂ ਲੈਣ ਵਾਲੇ ਸੀ, ਸਰਕਾਰ ਬਣਾਉਣ ਵਾਲੇ ਸੀ, ਜਦੋਂ ਲੋਕਾਂ ਦੇ ਮਨ ਤੋਂ ਲੱਥ ਗਏ ਤੇ Shiromani Akali Dal ਬਾਰੇ ਚਰਚਾ ਚੱਲ ਪਈ, ਨਹੀਂ ਯਾਰ, ਸਾਡਾ ਵਾਲੀ ਵਾਰਸ Shiromani Akali Dal ਹੈ। ਔਰ ਖਾਸ ਕਰਕੇ Sukhbir Singh Badal ਵੱਲੋਂ ਜਿਸ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਭਰੀ ਸੰਗਤ ਦੇ ਵਿੱਚ, ਗੁਰੂ ਦੀ ਹਜ਼ੂਰੀ ਦੇ ਵਿੱਚ ਨਿਮਰਤਾ ਦੇ ਨਾਲ ਮਾਫੀ ਮੰਗੀ ਗਈ, ਤੇ ਉਦੋਂ ਬਾਅਦ ਜਿਹੜਾ ਇੱਕ ਇੰਪੈਕਟ, ਇੱਕ ਅਸਰ, ਇੱਕ ਚਰਚਾ ਜਿਹੜੀ ਚੱਲੀ, ਉਹਨੂੰ ਰੋਕਣ ਦੀ ਖਾਤਰ ਇੱਕ ਸ਼ਰਾਰਤ ਦੇ ਤੌਰ ਤੇ ਰਿਪੋਰਟ ਤੇ 2010 ਦੀ ਚੁੱਕੀ ਫਿਰਦੇ।
ਪਰ ਜਿਨ੍ਹਾਂ ਨੇ ਰਿਪੋਰਟ ਅਕਾਲ ਤਖਤ ਸਾਹਿਬ ਤੇ ਪਹੁੰਚਾਈ ਆ, ਉਹਨਾਂ ਦਾ ਕਹਿਣਾ ਕਿ ਅਸੀਂ ਤਾਂ ਸਿਆਸੀ ਹੈ ਹੀ ਨਹੀਂ, ਅਸੀਂ ਤਾਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹਾਂ।
ਹੁਣ ਮੈਂ ਸਿਆਸੀ ਦੱਸਾਂ, ਇਹ ਇੰਨੇ ਕੁ ਮਨੁੱਖੀ ਅਧਿਕਾਰਾਂ ਦੇ ਲੰਬਰਦਾਰ ਆ, ਇੰਨੇ ਕੁ ਪੰਥਕ ਹੈ ਕਿ 2018 ਦੇ ਵਿੱਚ ਇਹ ਮੁੱਖ ਮੰਤਰੀ Punjab ਕੈਪਟਨ ਅਮਰਿੰਦਰ ਸਿੰਘ ਨੂੰ ਮੇਰੇ ਵਿਰੋਧੀ ਦਰਖਾਸਤ ਦਿੰਦੇ ਆ, ਇਹ ਜਿਹੜਾ ਇਹਨਾਂ ਦਾ Punjab ਹਿਊਮਨ ਰਾਈਟਸ ਆਰਗੇਨਾਈਜੇਸ਼ਨ ਹੈ, ਕਿ ਵਿਰਸਾ ਸਿੰਘ ਵਲਟੋਹਾ ਤੇ ਵੱਡਾ ਅੱਤਵਾਦੀ ਹੈ ਜੀ, ਇਹ ਫਲਾਣੇ ਕੇਸ ਵਿੱਚ ਭਗੌੜਾ ਆ 35 ਸਾਲ ਤੋਂ, ਇਹਨੂੰ ਗ੍ਰਿਫਤਾਰ ਕੀਤਾ ਜਾਵੇ, ਇਹਦੇ ਤੇ ਕੇਸ ਚਲਾਇਆ ਜਾਵੇ। ਇੱਕ ਨਹੀਂ, ਦੋ ਦੋ ਚਿੱਠੀਆਂ ਲਿਖਦੇ ਆ। ਇਹਨਾਂ ਨੂੰ ਇਹ ਵੀ ਪਤਾ ਸੀਗਾ ਕਿ ਕੇਸ ਨਿਬੜ ਚੁੱਕਾ ਆ, ਕੇਸ ਡਿਸਚਾਰਜ ਹੋ ਚੁੱਕਾ ਆ। ਉਹਦੇ ਬਾਵਜੂਦ ਦਬਾਅ ਪਾ ਕੇ ਸਿਰਫ ਰਾਜਨੀਤਿਕ ਰੰਜਿਸ਼ ਕੱਢਣ ਖਾਤਰ ਕਿ ਅਕਾਲੀ ਦਲ ਦਾ ਲੀਡਰ ਹੈ, ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਅੰਦਰ ਕਰਵਾਈਏ, ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਖਤਮ ਕਰੀਏ। ਮੈਨੂੰ ਤਾਂ ਮਰਵਾਉਣ ਵਾਲੀ ਕੋਸ਼ਿਸ਼ ਕੀਤੀ ਨਾ। 302 ਦਾ ਕੇਸ 35 ਸਾਲ ਬਾਅਦ ਕੱਢ ਕੇ ਕਿਸੇ ਰੁੱਖ ਤੇ 302 ਲਿਖਦੇ, ਉਹ ਸੁੱਕ ਜਾਂਦਾ ਆ, ਤੇ ਨਵੇਂ ਗਵਾਹ ਖੜੇ ਕੀਤੇ ਗਏ ਰਜੀਵ ਜੀ, ਨਵੇਂ ਗਵਾਹ। ਮੈਂ ਕੇਸ ਚੋਂ ਸਤਿਗੁਰੂ ਦੀ ਕਿਰਪਾ ਦੇ ਨਾਲ ਮੈਂ ਬਰੀ ਹੋ ਗਿਆ, ਉਹ ਮੇਰੀ ਕਿਸਮਤ ਹੈ। ਇਹਨਾਂ ਨਾਲੋਂ ਤਾਂ ਕਸਰ ਕੋਈ ਨਹੀਂ ਰਹਿ ਗਈ। ਰੋਜ਼ ਹੀ ਸਟੋਰੀਆਂ, ਰੋਜ਼ ਹੀ ਟੀਵੀ ਤੇ ਬੈਠਾ ਹੁੰਦਾ ਇਹਨਾਂ ਦਾ ਇੱਕ ਪਤਾ ਨਹੀਂ ਜਿਹੜਾ ਆਰਐਸ ਬੈਂਸ ਜਿਹਾ, ਜਿਹੜਾ ਕਹਿੰਦਾ ਕਿ ਮੈਂ ਬੜਾ ਪੰਥਕ ਆ। ਹਾਂਜੀ, ਇੱਕ ਉਹ ਪਤਾ ਨਹੀਂ ਕਿਹੜੀ ਬੀਬੀ ਲੱਭੀ ਇਹਨਾਂ ਨੇ ਤੂਰ ਤੂਰ, ਦੋ ਤਿੰਨ ਹੋਰ ਸੀਗੇ, ਇੱਕ ਉਹ ਨੀਲ ਭਲਿੰਦਰ ਜਿਹਾ ਸੀਗਾ। ਹਾਂਜੀ, ਜਿੰਨਿਆਂ ਦਾ ਜ਼ੋਰ ਲੱਗਾ ਸੀਗਾ ਵਿਰਸਾ ਸਿੰਘ ਵਲਟੋਹਾ ਦੇ ਵਿਰੁੱਧ ਕਿ ਬਸ ਹੁਣ ਗਿਆ ਅੰਦਰ ਜੀ, ਹੁਣ ਗਿਆ ਅੰਦਰ ਜੀ। ਚਲੋ, ਇਹ ਕੋਈ ਰੱਬ ਦਾ ਕਰਿਸ਼ਮਾ ਜਾਂ ਰੱਬ ਦੀ ਕਰਾਮਾਤ, ਇਹਨਾਂ ਵੱਲੋਂ ਕਸਰ ਕੋਈ ਨਹੀਂ ਸੀ। ਇਹ ਇੰਨੇ ਕੁ ਪੰਥਕ ਨੇ ਤੇ ਇੰਨੇ ਕੁ ਇਹ ਰਾਜਨੀਤਿਕ ਨੇ ਕਿ ਰਾਜਨੀਤੀ ਦੀ ਖਾਤਰ ਵਿਰਸਾ ਸਿੰਘ ਵਲਟੋਹਾ ਵਰਗੇ ਨੂੰ, ਅਕਾਲੀ ਦਲ ਦੇ ਇੱਕ ਸੇਵਾਦਾਰ ਨੂੰ ਫਸਾਉਣ ਦੀ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ।